ਬਹੁਤ ਹੀ ਪਿਆਰ ਭਰੀ ਮਿੱਠੀ ਤੇ ਨਿੱਘੀ ਸਤਿ ਸ੍ਰੀ ਅਕਾਲ ਸਾਰੇ Phagwara Prime Time TV ਦੇ ਸਰੋਤਿਆਂ ਨੂੰ। ਤੁਸੀਂ ਜੁੜ ਚੁੱਕੇ ਹੋ ਇਸ ਵਕਤ ਮਨੂ ਅਰੋੜਾ ਦੇ ਨਾਲ Phagwara Prime Time TV ਤੇ। ਉੱਘੇ ਸਮਾਜ ਸੇਵੀ Gudeep Kang ਜੀ ਨੇ ਅੱਜ ਆਪਣਾ ਜਨਮ ਦਿਨ ਬਹੁਤ ਹੀ ਅਨੋਖੇ ਢੰਗ ਨਾਲ ਮਨਾਇਆ। ਵੱਧਦੀ ਗਰਮੀ ਨੂੰ ਦੇਖਦੇ ਹੋਏ, ਟੈਂਪਰੇਚਰ ਨੂੰ ਵੱਧਦੇ ਹੋਏ ਦੇਖਦੇ ਹੋਏ, ਉਹਨਾਂ ਨੇ ਐਨਵਾਇਰਮੈਂਟ ਨੂੰ ਧਿਆਨ 'ਚ ਰੱਖਦੇ ਹੋਏ, ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹੋਏ ਪੌਦੇ ਵੰਡ ਕੇ ਆਪਣਾ ਜਨਮ ਦਿਨ ਮਨਾਇਆ। ਉਹਨਾਂ ਦਾ ਮੰਨਣਾ ਹੈ ਕਿ ਅਗਰ ਹਰ ਕੋਈ ਪੌਦੇ ਲਗਾਏਗਾ, ਕਿ ਪੌਦੇ ਲਗਾਉਣ ਨਾਲ ਵਾਤਾਵਰਨ ਦੇ ਵਿੱਚ ਐਨਵਾਇਰਮੈਂਟਲ ਬੈਲੈਂਸ ਬਣੇਗਾ, ਵਾਤਾਵਰਨ ਦੇ ਵਿੱਚ ਇੱਕ ਠੰਡਕ ਪੈਦਾ ਹੋਏਗੀ ਔਰ ਟੈਂਪਰੇਚਰ ਡਾਊਨ ਆਏਗਾ ਔਰ ਆਕਸੀਜਨ ਦੀ ਮਾਤਰਾ ਵੀ ਵਧੇਗੀ, ਜਿਹਦੇ ਨਾਲ ਸਾਡਾ ਧਰਤੀ ਦਾ ਇੱਕ ਬੈਲੈਂਸ ਬਣਿਆ ਰਹੇਗਾ। ਅਸੀਂ ਉਹਨਾਂ ਨੂੰ ਜਨਮ ਦਿਨ 'ਤੇ ਬਹੁਤ ਹੀ ਜ਼ਿਆਦਾ ਮੁਬਾਰਕਾਂ ਦਿੰਦੇ ਹਾਂ ਔਰ ਉਹਨਾਂ ਦੀ ਇਸ ਨੇਕ ਕਾਰਜ 'ਤੇ ਉਹ ਉਹਨਾਂ ਦੀ ਸਰਾਹਨਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਿਰਫ ਨਾ ਕਿ ਪੌਦੇ ਵੰਡੇ ਔਰ ਜਿਨ੍ਹਾਂ ਨੂੰ ਵੰਡੇ ਉਹਨਾਂ ਨੂੰ ਵੀ ਅੱਗੇ ਕਿਹਾ ਕਿ ਤੁਸੀਂ ਵੀ ਆਪਣੇ ਖੁਸ਼ੀ ਦੇ ਮਾਹੌਲ 'ਤੇ ਅੱਗੇ ਪੌਦੇ ਵੰਡ ਕੇ ਆਪਣਾ ਖੁਸ਼ੀ ਦਾ ਪ੍ਰਗਟਾਵਾ ਕਰਿਆ ਕਰੋ, ਬਲਕਿ ਡੇਲੀ ਰੂਟੀਨ ਦੇ ਵਿੱਚ ਵੀ ਸਾਨੂੰ ਪੌਦਿਆਂ ਦੀ ਸੰਭਾਲ ਕਰਨੀ ਚਾਹੀਦੀ ਹੈ ਔਰ ਪੇੜਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਉੱਦਾਂ ਤਾਂ Gudeep Kang ਜੀ ਹਰ ਰੂਟੀਨ ਦੇ ਵਿੱਚ ਕੋਈ ਨਾ ਕੋਈ ਸਮਾਜ ਸੇਵਾ ਦਾ ਕਾਰਜ ਕਰਦੇ ਰਹਿੰਦੇ ਆ, ਜਿੱਦਾਂ ਕਿ ਅਨਾਜ ਵੰਡਣਾ, ਮੰਥਲੀ ਅਨਾਜ ਵੰਡਦੇ ਨੇ ਉਹ ਗਰੀਬਾਂ ਨੂੰ। ਬਟ ਇਸ ਵਾਰੀ ਉਹਨਾਂ ਨੇ ਇੱਕ ਅਨੋਖਾ ਢੰਗ ਲੱਭਿਆ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਨ ਲਈ। ਅਸੀਂ ਇੱਕ ਵਾਰ ਫਿਰ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਉਹਨਾਂ ਦੇ ਜਨਮ ਦਿਨ 'ਤੇ। Thank you.